ਕਿੰਨੇ ਕਲਾਕਾਰਾਂ ਨੂੰ ਫੋਨ ਕਰਿਆ ਉਹੀਂ ਡਰਈ ਜਾਂਦੇ ਹੋ ਸਾਡੇ ਉੱਪਰ ਪਰਚੇ ਨਾ ਪੈ ਜਾਣ ਸਾਡੇ ਉੱਪਰ ਆ ਨਾ ਹੋ ਜਾਣ ਕਾਹਦੇ ਪਰਚੇ ਪੈ ਰਣਗੇ ਬਾਈ ਜੀ ਮੈਨੂੰ ਇੱਕ ਗੱਲ ਦੱਸੋ ਐਡਾ ਤੁਹਾਨੂੰ ਕਿਧਰੋਂ ਆਹ ਤੁਹਾਨੂੰ ਥੋੜੇ ਤਾਂ ਐਨਐਸਏ ਲਾਉਣ ਲੱਗਦੇ ਨੇ ਕਿ ਐਡਾ ਘਟਕ ਪਰਚਾ ਪਾਉਣਾ ਇਹ ਸਭ ਬੇਕੂਫ ਗੱਲਾਂ ਨੇ ਵੀ ਲੋਕਾਂ ਨੂੰ ਬੇਕੂਫ ਨਾ ਬਣਾਇਆ ਕਰੋ ਕੋਈ ਤੁਹਾਡੇ ਤੇ ਪਰਚੇ ਨਹੀਂ ਪਾਉਂਦਾ ਸਾਡੇ ਦੇ ਪਰਚੇ ਪੈਣ ਵਾਲੇ ਬਿਧੇ ਰਹਣੇ ਅਸੀਂ ਕਿਹੜਾ ਕਿਹੜਾ ਜਾ ਕੇ ਤੂੰ ਸਾਡਾ ਬਾਟਰ ਭੰਨੋ ਇੱਥੇ ਆ ਕੇ ਨੋਜਵਾਨ ਦਾ ਹੌਸਲੀ ਬਣਾਇਆ ਕਰੋ ਉਹੀ ਬਹੁਤ ਅਸੀਂ ਕੋਈ ਕਿਸੇ ਦੇ ਪਰਤਨੂ ਦਾ ਐਵੇਂ ਡਰਾਮੇ ਜਿਹਾ ਨਾ ਕਰਿਆ ਕਰੋ ਮੇਰਾ ਵੀਰ ਬਣ ਕੇ ਸਾਰੇ ਆ ਮੈਂ ਹੁਣ ਗੱਲਾਂ ਕਰੀ ਜਾਂਦੇ ਸੀ ਕਿ ਮੈਂ ਇੱਕ ਵੀਡੀਓ ਪਾ ਕੇ ਸਾਰਿਆਂ ਨੂੰ ਕਹਿਣਿਆ ਆਓ ਮੇਰਾ ਵੀਰ ਬਣ ਕੇ ਇੱਥੇ ਆਪਣਾ ਆਪਣਾ ਸਹਿਯੋਗ ਨੌਜਵਾਨਾਂ ਨੂੰ ਮੇਰੇ ਭਰਾਵਾਂ ਨੂੰ ਬੇਨਤੀ ਆ ਆਓ ਨੌਜਵਾਨੋ ਆਪਾਂ ਸਾਰੇ ਜਣੇ ਵਾਰੀਆਂ ਬਣਨ ਲੋ ਮੇਰੇ ਭਰਾ ਬਣ ਕੇ ਵਾਰੀਆਂ ਬਣ ਕੇ ਆਪਾਂ ਬਹੁਤ ਕੁਝ ਇਸ ਅੰਦੋਲਨ ਦੇ ਲੈ ਕੇ ਨਿਕਲਾਂਗੇ ਜਿਵੇਂ ਕਿ ਆਪਾਂ ਤੁਸੀਂ ਇਹ ਦੇਖੋ ਮੈਂ ਤੁਹਾਨੂੰ ਗੱਲ ਦੱਸਦਾ ਕਹਿਣ ਨੂੰ ਤੇ ਬਹੁਤ ਕੁਝ ਕਹਿੰਦੇ ਨੇ ਮੈਂ 13 ਤਰੀਕ ਨੂੰ ਜੇਲ੍ਹ ਚੋਂ ਆਇਆ 14 ਤਰੀਕ ਨੂੰ ਮੈਂ ਦਾਖਲ ਰਹਾਂ ਹਾਂ 15 ਤਰੀਕ ਤੋਂ ਇੱਕ ਦਿਨ ਵੀ ਮੈਂ ਘਰੇ ਨਹੀਂ ਰਿਹਾ। ਕੱਲ ਅਸੀਂ ਭਾਈ ਅੰਮਰਤਪਾਲ ਦੇ ਉੱਥੇ ਸੀਗਾ ਅਸੀਂ 150 ਕਿਲੋ ਕਟਕੜ ਗੱਡੀ ਲੈ ਕੇ ਗਏ। ਕੱਲ ਅਸੀਂ ਅੰਮਰਤਪਾਲ ਦੇ ਭਾਈ ਦੇ ਉੱਥੇ ਹਾਜ਼ਰੀ ਲਵਾ ਕੇ ਆ ਅੱਜ ਫੇਰ ਅਸੀਂ ਇੱਥੇ ਆ। ਕੱਲ ਨੂੰ ਅਸੀਂ ਖਨੌਰੀ ਹੋਵਾਂਗੇ। ਅਸੀਂ ਇਹ ਸਾਰੇ ਬਾਰਡਰਾਂ ਦੇ ਡਿਊਟੀਆਂ ਲਾ ਰਹੇ ਹਾਂ। ਇੱਕ ਦਿਨ ਵੀ ਅਸੀਂ ਟਿੱਕੇ ਘਰੇ ਨਹੀਂ ਖੜੇ। ਠੀਕ ਹੈ। ਇਹੀ ਗੱਲ ਆ ਵੀ ਇੱਧਰ ਵੀ ਨੌਜਵਾਨਾਂ ਨੂੰ ਭਰਾਵਾਂ ਨੂੰ ਮਿਲਦਾ ਉੱਧਰ ਵੀ ਹੁਣ ਕੀ ਆ? ਹੁਣ ਹੁਣ ਕੱਲ ਪਤਾ ਕੀ ਆ। ਹੁਣ ਸਾਰਿਆਂ ਦੇ ਜਿਹਨੂੰ ਸਾਰਿਆਂ ਨੂੰ ਲੱਗ ਲੱਗਦਾ ਕਿ ਮਿਲਦਾ ਧਰਾਮ ਦੇ ਹੌਸਲੇ ਜੋ ਬਣ ਜਾਂਦੇ ਨੇ ਮੈਂ ਵੀ ਇਹ ਕਾਲ ਸਾਨੂੰ ਹੌਸਲਾ ਆਇਆ ਅੱਜ ਤੁਸੀਂ ਆਏ ਤੇ ਵੀ ਹੁਣ ਤੇ ਵੀਰ ਜੀ ਸਾਨੂੰ ਹੌਸਲਾ ਹੋਵੇ ਹੈ ਵੀ ਅਸੀਂ ਇਹਨਾਂ ਨੂੰ ਸੁਣਦੇ ਇਹਨਾਂ ਸਿਰ ਤੇ ਇਹ ਨਾਲ ਵੇਖ ਕੇ ਕਾਪੀਆਂ ਕਰਦੇ ਮੁੰਡੇ ਸ਼ੌਂਕ ਨਾਲ ਸਾਰੇ ਚਾਵਾਨਾ ਹੁੰਦਾ ਯਾਰ ਵੀ ਇਹ ਯਾਰ ਪੰਜਾਬੀ ਕਲਚਰ ਆ ਇੱਥੇ ਆ ਕੇ ਕਹਿੰਦਾ ਗੀਤ ਸੁਣਾ ਦਿਆ ਕਰਨ ਗੀਤ ਸੰਗੀਤ ਬਹੁਤ ਵੱਡੀ ਚੀਜ਼ ਹੈ ਹੌਸਲਾ ਵੀ ਹੈ ਸਾਰੇ ਚਾਣ ਵਾਲਾ ਅੱਜ ਤੁਸੀਂ ਆਏ ਜੋ ਸਾਡੇ ਹੌਸਲੇ ਹੋਰ ਹੋਏ ਸੱਚ ਗੱਲ ਨੌਜਵਾਨ ਦੇਖ ਕੇ ਜੀ ਵੀਰ ਆਪਾਂ ਸਿੱਧੂ ਸਾਹਿਬ ਆਏ ਆ ਇਹਨਾਂ ਨੇ ਪੂਰਾ ਆਪਣੇ ਲਈ ਯੂਥ ਲਈ ਪੰਜਾਬ ਲਈ ਗੱਲ ਕਰਦੇ ਆ ਪੰਜਾਬੀਅਤ ਦੀ ਗੱਲ ਕਰਦੇ ਆ ਜਿਵੇਂ ਲੱਖਾ ਸੁਧਾਨ ਸਿੰਘ ਜੀ ਕਰਦੇ ਆ ਆਪਾਂ ਦਿਲੋਂ ਸਲੂਟ ਕਰਦੇ ਆ ਸਾਰਾ ਯੂਥ ਇਹਨਾਂ ਨੂੰ ਸਪੋਰਟ ਕਰਦਾ ਜੀ ਦੇਖੋ ਅੱਜ ਜਿਹੜੇ ਸੱਨੀ ਜੋੜ ਵਰਗੇ ਕਹਿੰਦੇ ਮੁੱਕਾ ਮਾਰਨਾ ਫੁਲਾਨਾ ਕਰਨਾ ਇਲੈਕਸ਼ਨ ਲੜਨ ਨੂੰ ਉਹ ਇਲੈਕਸ਼ਨ ਲੜਨ ਨੂੰ ਸ਼ੀਟਾਂ ਲੈ ਕੇ ਲੜਨ ਆ ਜਾਂਦੇ ਆ ਬਾਤ ਇਹ ਵਿੱਚ ਉਹ ਕਿੱਥੇ ਲੱਭਦੇ ਨੇ ਕਿ ਅੱਜ ਸਾਨੂੰ ਕਿੱਥੇ ਉਹ ਉਹ ਤਾਂ ਚਲੋ ਸੜੀ ਜੋਲ ਤਾਂ ਬੜਾ ਉਹਦਾ ਤੁਹਾਨੂੰ ਬੰਦਾ ਤਾਂ ਬੰਦਾ ਹੀ ਉਹਨਾਂ ਦਾ ਪਰ ਬਿਲਕੁਲ ਬਿਲਕੁਲ ਤੁਸੀਂ ਸਹੀ ਕਹੀ ਆ ਬਾਈ ਗੱਲ ਪਰ ਇਹਨਾਂ ਦੇ ਆ ਜਿਹੜੇ ਆਣੇ ਆਪਣੇ ਆਪਣੇ ਸਭ ਨੇ ਆਪਣੇ ਉਹ ਤਾਂ ਉਹ ਤਾਂ ਪੋਤਾ ਪੋਤਾ ਬਾਈ ਜਿਹੜਾ ਮੇਰੇ ਕਹਿੰਦਾ ਪੰਜਾਬੀ ਇਹ ਸੰਨੇ ਮਾਉਂਦਾ ਉਹ ਫੋਨ ਬਾਲ ਦਾ ਹੈਗਾ ਉਹਦਾ ਬਾਪ ਦੀ ਗੱਲ ਕਰੇ ਉਹ ਤਾਂ ਉਹਦਾ ਜਮਾ ਮੈਂ ਗੱਲ ਸੁਣ ਲਵਾਂ ਜਮਾ ਘਿਰਿਆ ਬੰਦਾ ਨਿਕਲ ਗਿਆ ਉਹ ਤਾਂ ਕਹਿੰਦਾ ਉਹਦਾ ਸਾਫ਼ ਗੱਲ ਕਲੀਅਰ ਕਰਕੇ ਉਹਦਾ ਕਹਿੰਦਾ ਮੈਂ ਭਾਜਪਾ ਦਾ ਬੰਦਾ ਸੀਗਾ ਮੈਂ ਭਾਜਪਾ ਨਾਲ ਯਾਰੀ ਨਿਵਾ ਗਿਆ ਉਹਦਾ ਵੀ ਗੱਲ ਹੀ ਨਹੀਂ ਹੈਗੀ ਪਰ ਗੱਲ ਤਾਂ ਜਿਹੜੇ ਸਾਡੇ ਇੱਥੇ ਨੌਜਵਾਨ ਬੈਠਨੇ ਸੀ ਉਹਨਾਂ ਉਹਨਾਂ ਨੇ ਤਾਂ ਆਪਣੇ ਪ੍ਰੋਗਰਾਮ ਕਰਾਉਣੇ ਆ ਹੁਣ ਇਹਨਾਂ ਦਾ ਫਰਜ ਬਣਦਾ ਆ ਕਿ ਯਾਰ ਇੱਕ ਦਿਨ ਗੀੜਾ ਮਾਰ ਦੇ ਕਰਨ ਆਵੇਂ ਆ ਜਾ ਕਰਨ ਇਹ ਸਾਰੇ ਕਲਾਕਾਰਾਂ ਨੂੰ ਬੇਨਤੀ ਆ ਵੀ ਆਓ ਆ ਕੇ ਭਰਾਵੋ ਇਹਨਾਂ ਸਾਡੇ ਬਜ਼ੁਰਗਾਂ ਦਾ ਹੌਸਲਾ ਵਧਾਓ ਇਹ ਨੌਜਵਾਨਾਂ ਨੂੰ ਕੋਈ ਗੀਤ ਸੁਣਾਓ ਜੋਸ਼ ਵਾਲਾ ਗੀਤ ਸੁਣਾਓ ਕੋਈ ਹੌਸਲੇ ਵਾਲਾ ਗੀਤ ਸੁਣਾਓ ਕੋਈ ਚੰਗੀ ਸਿਹਤ ਦਿਓ ਨੌਜਵਾਨਾਂ ਨੂੰ ਆ ਕੇ ਕੋਈ ਵਿਰਾਸਤ ਦੀ ਗੱਲ ਕਰੋ ਕੋਈ ਅਣਖੀਲਾ ਗੀਤ ਸੁਣਾਓ ਕੋਈ 12 ਸੁਣਾਓ ਕੋਈ ਇੱਥੇ ਸੁਣਾ ਕੇ ਨਾ ਦੇ ਇਹਨਾਂ ਦਾ ਦਿਲ ਦਿਲ ਲਵਾ ਕੇ ਜਾਏ ਜਿਹੜਾ ਜਿਹੜਾ ਦਿਲ ਵੱਜ ਜੇ ਨਾ ਪਿਆ ਵਧੇ ਇਹੀ ਮੇਰੇ ਸਾਰੇ ਭਰਾਵਾਂ ਨੂੰ ਬੇਨਤੀ ਆ ਵੀ ਆਓ ਯਾਰ ਆ ਕੇ ਅਸੀਂ ਥੋੜੇ ਕਰਕੇ ਨੌਜਵਾਨ ਹੋਰ ਆਉਣਗੇ ਨੌਜਵਾਨ ਤਾਂ ਵਿਚਾਰੇ ਪਹਿਲਾਂ ਹੀ ਬਹੁਤ ਵੱਡਾ ਸਾਥ ਦੇ ਦਿੰਦੇ ਨੇ ਪਰ ਜਿਹੜੇ ਮੇਰੇ ਵੀਰ ਨੇਗੇ ਵਾਰੀਆਂ ਬੰਨ ਲੇ ਭਰਾਵੋ ਆਪਾਂ ਟੱਡ ਕੇ ਜਿਹੜਾ ਮੋਚਾ ਫੱਤੇ ਕਰਕੇ ਜਾਵਾਂਗੇ ਪਹਿਲਾਂ ਵਾਂਗੂ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਦਾ